jalandhar ਦੇ ਗੋਪਾਲ ਨਗਰ ਦੇ ਵਿੱਚ ਇੱਕ ਵਿਵਾਦ ਹੋਇਆ।
ਅਸੀਂ ਸੱਤ ਤਰੀਕ ਕੁੜੀ ਦਾ ਵਿਆਹ ਕੀਤਾ।
ਜੀ।
ਠੀਕ ਹੈ, ਉਹਨਾਂ ਨੇ ਕੱਲ ਪਰਸੋਂ ਮੇਰੇ ਭਰਾ ਨੂੰ ਬੁਲਾ ਕੇ ਕਹਿੰਦੇ ਤੂੰ ਇਹਦੀ ਮਿਲਣੀ ਨਹੀਂ ਕਰਾਈ, ਉਹਦੀ ਕਰਾਈ ਏ। ਇਹਨੇ ਕੋਈ ਲੈਣਾ ਦੇਣਾ ਉਹਨਾਂ ਦਾ ਕੋਈ ਨਹੀਂ ਸੀ।
ਅੱਛਾ, ਮਿਲਣੀਆਂ ਨੂੰ ਲੈ ਕੇ ਲੜਾਈ ਹੋਈ ਹੈ?
ਮਿਲਣੀਆਂ ਤੋਂ ਲੈ ਕੇ ਲੜਾਈ ਹੋਈ ਏ। ਇੱਕ ਕੁੜੀ ਨੂੰ ਕਹਿੰਦੇ ਮੈਂ ਕਾਂਡੇ ਪਾਣੇ, ਮੈਂ ਕਿਹਾ ਕੋਲ ਕੋਈ ਨਹੀਂ, ਤੁਸੀਂ ਪਾ ਦਿਓ।
ਠੀਕ ਹੈ।
ਅਸੀਂ ਮੰਗੇ ਤੇ ਕਹਿੰਦੇ ਹੁਣ ਤੇਰੀ ਨੂੰਹ ਵਾਸਤੇ ਰੱਖੇ ਆ, ਕੁੜੀ ਨੂੰ ਨਹੀਂ ਦੇਣੇ।
ਹੂੰ।
ਠੀਕ ਹੈ। ਇਹ ਇਹ ਵਰਮਾ ਕਹਿ ਰਿਹਾ।
ਤੇ ਮਿਲਣੀਆਂ ਦਾ ਕੌਣ ਕਹਿੰਦਾ ਕਿ ਮਿਲਣੀਆਂ ਨਹੀਂ ਕਰਵਾਈਆਂ? ਉਹ ਕੌਣ ਹੈ?
ਇਹ ਮੇਰਾ ਸਾ- ਹੈ ਕਿ ਨਹੀਂ, ਭੂਆ ਦਾ ਫੁੱਫੜ ਲੱਗਦਾ ਹੈ।
ਅੱਛਾ ਜੀ, ਤੇ ਇਹਨਾਂ ਨਾਲ ਕੀ ਤੁਹਾਡੀ ਲੜਾਈ?
ਰਿਸ਼ਤੇਦਾਰੀ ਨਹੀਂ ਪੈਂਦੀ, ਜਿਹੜੀ ਮੇਨ ਗੱਲ ਹੈਗੀ।
ਅੱਛਾ ਜੀ।
ਭਾਜੀ ਮੇਰੀ ਗੱਲ ਸੁਣੋ।
ਇਹਦੀ ਜਿਹੜੀ ਭੂਆ ਸੱਸ ਹੈ ਨਾ, ਸੁਣ ਮੈਂ, ਇਹਦੀ ਜਿਹੜੀ ਭੂਆ ਸੱਸ ਹੈ ਨਾ, ਉਹ ਹੈਗੀ ਇਹਦੀ ਸੱਸ
ਹੂੰ।
ਨਹੀਂ, ਮਿਲਣੀਆਂ ਦਾ ਕੌਣ ਕਹਿੰਦਾ ਜੀ?
ਭੂਆ ਵਰਮਾ।
ਮਿਲਣੀ ਆ, ਵਰਮਾ ਕਹਿੰਦਾ।
ਵਰਮਾ ਇੱਕ
ਅੱਛਾ ਜੀ।
ਵਰਮਾ ਜੀ ਕੌਣ ਜੀ?
ਵਰਮਾ ਉਹਦੇ ਉਹਦਾ ਪਾਰਟਨਰਸ਼ਿਪ
ਸੋਰਾ ਹੀ ਇੱਕ
ਅੱਛਾ, ਉਹਨਾਂ ਨੇ ਉਹਨਾਂ ਨੇ
ਹੈਗਾ ਵਾ,
ਪਾਰਟਨਰ।
ਕੁੱਟਮਾਰ ਕੀਤੀ ਹੈ?
ਉਹ ਪਾਰਟਨਰ ਹੈਗਾ
ਹਾਂ।
ਠੀਕ ਹੈ।
ਤੁਸੀਂ ਕੁੜੀ ਦਾ ਕੁੜੀ ਦਾ ਵਿਆਹ ਕੀਤਾ ਸੀ?
ਵਰਮਾ ਸਿਰਫ।
ਮੈਂ ਕੁੜੀ ਦਾ ਵਿਆਹ ਕੀਤਾ।
ਚਲੋ ਮਿਲਣੀ ਨਹੀਂ ਉੱਥੇ ਕੀ ਵੱਡੀ ਗੱਲ ਹੋ ਗਈ ਦੱਸੋ।
ਉਹ ਦੇਖੋ, ਜੇ ਕਿਸੇ ਨੇ ਧੀ ਦੇਤੀ ਆਪਣੀ ਤੇ ਫਿਰ
ਹਾਂ, ਮੈਂ ਕੋਈ ਗੱਲ ਕੋਈ ਵੱਡੀ ਗੱਲ ਨਹੀਂ ਹੈਗੀ, ਨਹੀਂ ਹੈਗੀ, ਮੈਂ ਮੰਨਦੀ ਹੀ ਨਹੀਂ ਹੈਗੀ।
ਹਨਾ, ਚਲੋ ਧੀ ਰਾਣੀ ਦਾ ਮਾਮਲਾ ਹੁੰਦਾ, ਹਰ ਬੰਦਾ ਸੋਚਦਾ।
ਉਹੀ ਗੱਲ ਕੀਤੀ।
ਹੂੰ ਫਿਰ ਉਹਦੇ ਵਿੱਚ ਲੋ-
ਮੈਂ ਕਿਹਾ ਚਲੋ ਕੋਈ ਗੱਲ ਨਹੀਂ। ਮੈਂ ਇਧਰੋਂ ਕਹਿੰਦੇ ਤੂੰ ਫੜ ਫੁੜ ਕੇ ਕੀਤੇ, ਮੈਂ ਕਿਹਾ ਚਲੋ ਮੈਂ ਫੜ ਫੁੜ ਕੇ ਵੀ ਕੀਤੇ।
ਹੂੰ
ਹੂੰ।
ਕੁੜੀ ਦਾ ਧੀ ਦਾ ਮੈਂ ਵਿਆਹ ਕੀਤਾ, ਕੋਈ ਗੱਲ ਨਹੀਂ, ਪਰ ਮੈਨੂੰ ਹੁਣ ਮੇਰੇ ਭਰਾ ਨੂੰ ਤੁਸੀਂ ਥੋੜਾ ਕੁੱਟੋਗੇ।
ਹੂੰ ਹੂੰ
ਚਲੋ ਰੋਵੋ ਨਾ ਕੋਈ।
ਕਹਿੰਦਾ ਤੁਸੀਂ ਕਹੋਗੇ ਨਹੀਂ।
ਰੋਵੋ ਨਾ, ਚਲੋ ਕੋਈ
ਹੁਣ ਮੈਂ ਮੇਰਾ ਆਦਮੀ ਸਿਰ ਤੇ ਨਹੀਂ ਇਹ ਕਰਦਾ ਹੈਗਾ, ਉਹਨੇ ਦੀ ਮਾਂ ਵੀ ਨਹੀਂ ਸਿਰ ਤੇ, ਮੇਰੀ ਮਾਂ ਵੀ ਨਹੀਂ, ਕੱਲਾ ਰਹਿੰਦਾ।
ਹੂੰ। ਹੂੰ। ਹੂੰ।
ਕੱਲ ਨੂੰ ਇਹਨੂੰ ਕੁਛ ਹੋ ਜੇ, ਕੌਣ ਜ਼ਿੰਮੇਦਾਰ ਹੈ?
ਹੂੰ ਹੂੰ।
ਤਿੰਨਾਂ ਨੇ ਨਾ ਇੱਕ ਬੈਟ ਇੱਕ ਬੈਟ ਸੀ,
ਪਰ ਦੇਖੋ ਨਾ, ਇਹ ਤੇ ਪਰਿਵਾਰਕ ਗੱਲਾਂ ਹੁੰਦੀਆਂ ਛੋਟੀਆਂ, ਪਰ ਕੁੱਟਮਾਰ ਗਲਤ ਗਲਤ ਆ।
ਨਹੀਂ, ਕੀ ਕੀ ਸੀ?
ਇੱਕ ਬੈਟ ਸੀ,
ਹੂੰ
ਹੂੰ।
ਇੱਕ ਹਥਿਆਰ ਜਿਹਾ ਫੜਿਆ ਸੀ ਲੋਹੇ ਦਾ,
ਹੂੰ।
ਲੋਹੇ ਦਾ ਫੜਿਆ ਇਹਨੇ ਜਿਹੜਾ
ਮੋਟਾ ਜਿਹਾ ਫੜਿਆ ਹੋਇਆ ਸੀ ਸਰੀਏ ਟਾਈਪ ਦਾ,
ਹੂੰ
ਅੱਛਾ ਜੀ।
ਐ ਉਹਦੀ ਲੱਤ ਲੁੱਤ ਤੋੜ ਦਿੰਦੇ।
ਹੂੰ।
ਇੱਕ ਪਿੰਦਾ ਸੀ, ਕਰਨ ਸੀ, ਕਰਨ ਨੇ ਤਾਂ ਮੇਰੇ ਚਾਰ ਚੰਡਾ ਮਾਰੀਆਂ, ਇਹ ਭਤੀਜਾ ਲੱਗਦਾ ਮੇਰਾ।
ਕਿਦਾਂ ਨਾ ਮੂੰਹ ਸੁੱਜਿਆ ਪਿਆ ਉਹਨਾਂ ਦੇ, ਕੀ ਮੂੰਹ ਤੇ ਵੀ ਮਾਰਿਆ ਕੁਛ?
ਹਾਂ, ਆਹ ਮੂੰਹ ਤੇ ਮਾਰਿਆ।
ਆ ਮੇਰੇ ਪਈ ਆ ਉਹ ਤਿੰਨ
ਤੁਹਾਡੀ ਕੀ ਗਲਤੀ ਸੀ ਭਾਜੀ ਸਾਰੀ?
ਮਾਰਿਆ
ਤਿੰਨ ਚਾਰ ਜਣੇ ਪੈ ਗਏ ਨਾ।
ਗਲਤੀ ਕੋਈ ਨਹੀਂ, ਪਿਆਰ ਨਾਲ ਗੱਲ ਕਰਨ ਆਇਆ ਕਿ ਆ
ਕਿਹਨਾਂ ਨੇ ਕੁਛ? ਨਹੀਂ ਕੁੜੀ
ਹੂੰ।
ਜਾ ਤੂੰ ਵਰਮੇ ਨਾਲ ਗੱਲ ਕਰਨੀ ਏ,
ਅੱਛਾ ਜੀ।
ਨਹੀਂ ਦੀਦੀ,
ਪਿਆਰ ਨਾਲ ਲੈ ਗਏ।
ਮੈਨੂੰ ਇਹੀ ਕਹਿੰਦਾ ਨੇ,
ਮੈਂ ਕਿਹਾ ਮੇਰੇ ਭਰਾ ਦੀ ਆਵਾਜ਼ ਆਈ, ਮੈਂ ਆਪਣੇ ਬੇਟੇ ਨੂੰ ਆਵਾਜ਼ ਦਿੱਤੀ, ਮੈਂ ਕਿਹਾ ਗੌਰਵ ਆ ਜਾ।
ਹੂੰ ਹੂੰ
ਇਹਨਾਂ ਤੇ ਥੱਲੇ, ਉਹ ਚਾਰ ਜਣੇ ਉੱਪਰ,
ਹੂੰ।
ਤੁਹਾਡੇ ਘਰ ਦੇ ਬਾਹਰ ਹੀ ਕੁੱਟਮਾਰ ਹੋਈ ਹੈ?
ਨਾਲ ਹੀ ਘਰ ਹੈ।
ਉਹ ਮੈਨੂੰ ਲੈ ਕੇ ਗਏ
ਅੱਛਾ ਜੀ।
ਜਾ ਕੇ ਤੁਸੀਂ ਉਹਨਾਂ ਦੇ ਉਹ ਕਿਹੜੇ ਕੈਮਰੇ ਲੱਗੇ?
ਆਪਣੇ ਕਮਰੇ ਅੰਦਰ ਬੁਲਾ ਕੇ,
ਆਪਣੇ ਘਰ ਦੇ ਵਿੱਚ ਲੈ ਗਏ?
ਹਾਂ,
ਉਹ ਕੀ ਉਹ ਕੀ
ਆਪਣੇ ਅੰਦਰ ਲੈ ਗਏ
ਆਪਣੇ ਘਰ 'ਚ।
ਕਹਿੰਦਾ ਸੀਗਾ, ਮਤਲਬ ਮਿਲਣੀਆਂ ਜ਼ਿਆਦਾ ਕਰਵਾਓ?
ਦਫ਼ਤਰ ਦੇ ਅੰਦਰ। ਹਾਂਜੀ, ਵੀ ਸਾਡੀ ਰਾਣੀ ਮਿਲਣੀ,
ਨਹੀਂ, ਪਹਿਲੀ ਗੱਲ ਮੈਂ ਦੱਸਾਂ, ਮੈਂ ਉਹਨਾਂ ਨੂੰ ਬੁਲਾਇਆ ਨਹੀਂ ਸੀ ਵਿਆਹ 'ਚ, ਭੂਆ ਸੱਸ ਨੂੰ ਬੁਲਾਇਆ ਸੀ,
ਅੱਛਾ, ਵਿਆਹ ਤੇ ਨਹੀਂ ਬੁਲਾਇਆ।
ਸਾਡਾ ਬੰਦਾ ਨਹੀਂ ਉਹਦਾ।
ਹੂੰ।
ਕਿਉਂਕਿ ਉਹਨਾਂ ਨੇ ਕਹਿਤਾ ਸੀ ਅਸੀਂ ਨਹੀਂ ਆਣਾ, ਕਿਉਂਕਿ ਉਹਨਾਂ ਨੇ ਮੇਰੇ ਦਿਓਰ ਦਾ ਵਿਆਹ ਕੀਤਾ, ਸਾਨੂੰ ਨਹੀਂ ਬੁਲਾਇਆ।
ਹੂੰ। ਜੀ।
ਅਸੀਂ ਮੈਂ ਕੁੜੀ ਦਾ ਵਿਆਹ ਕੀਤਾ, ਮੈਂ ਨਾ ਨਹੀਂ ਬੁਲਾਇਆ।
ਹੂੰ।
ਗੱਲ ਇੱਥੇ ਖਤਮ ਹੁੰਦੀ ਹੈ।
ਖੁੰਦਕ ਤੇ ਨਹੀਂ ਕੱਢੀ ਇਹਨਾਂ ਨੇ ਫਿਰ ਕਿ ਵਿਆਹ ਤੇ ਨਹੀਂ
ਬਸ ਖੁੰਦਕ ਕੱਢੀ ਆ
ਇਹ ਖੁੰਦਕ, ਇਹ
ਬੁਲਾਇਆ ਤੇ?
ਵੀ ਅਸੀਂ ਆਪਣੇ ਸਿਰ ਤੇ ਵਧੀਆ ਵਿਆਹ ਕੀਤਾ, ਟੌਪ
ਖੁੰਦਕ ਕੱਢੀ ਹੈ।
ਨਹੀਂ, ਉਸ ਤੋਂ ਬਾਅਦ ਵੀ ਕੋਈ ਗੱਲ
ਦਾ ਕੀਤਾ ਵਿਆਹ ਇਹਨਾਂ।
ਉਸ ਤੋਂ ਬਾਅਦ ਕੋਈ ਨਹੀਂ, ਸੱਤ ਤਰੀਕ ਦੇ ਵਿਆਹ ਦਾ ਹੋਇਆ, ਪਰਸੋਂ ਫੇਰਾ ਪਾ ਕੇ ਗਈ।
ਹੋਈ ਸੀਗੀ? ਚਲੋ ਦਸ ਦਿਨ ਹੀ ਹੋਏ ਹਲੇ,
ਹਾਂ,
ਹਾਂ, ਦਸ ਦਿਨ ਹੋਏ
ਅੱਜ ਸਤਾਰਾਂ।
ਪਰਸੋਂ ਫੇਰਾ ਪਾ ਕੇ ਗਈ ਕੁੜੀ ਮੇਰੀ।
ਬਸ ਉਹਨੂੰ ਇਹ ਖੁੰਦਕ ਹੈ ਕਿ ਇਹਨਾਂ ਨੇ ਵਿਆਹ ਟੌਪ ਦਾ
ਹੂੰ, ਅੱਛਾ, ਪਰਸੋਂ ਤੁਹਾਡੀ ਕੋਲ ਫਿਰ ਫੇਰਾ ਪਾ ਕੇ।
ਹਾਂ,
ਕੀਤਾ ਹੈਗਾ ਵਾ, ਠੀਕ ਠਾਕ ਕੀਤਾ ਹੈਗਾ ਵਾ ਪੈਲਸ ਦੇ ਵਿੱਚ।
ਠੀਕ ਹੈ।
ਪਰਸੋਂ ਫੇਰ।
ਤੇ ਅੱਜ ਕੀ ਉਹਨੂੰ ਦਿੱਕਤ ਹੋਈ ਜੀ ਸਾਰੀ?
ਅੱਜ ਉਹਨਾਂ ਨੂੰ ਪਤਾ ਹੋਵੇ ਕਿਹੜਾ ਇਹਨਾਂ ਨੂੰ ਬੁਲਾ ਕੇ ਕੁੱਟਿਆ ਇਹਨੇ।
ਕਿੰਨੇ ਕੁ ਬੰਦੇ ਸੀਗੇ ਨਾਲ ਉਹਨਾਂ ਦੇ?
ਉਹਨਾਂ ਦੇ ਪੰਜ ਛੇ ਹੈਗੇ ਸੀ, ਵਰਮਾ ਹੀ
ਵਰਮਾ ਪਰੇ ਬੈਠਾ ਵੇਖਦਾ ਪਿਆ ਸੀਗਾ
ਤੇ ਤੁਹਾਨੂੰ ਕੀ ਤੁਹਾਨੂੰ ਕਿੰਨੇ ਕਿੰਨੇ ਕੁੱਟਿਆ ਸੀ ਤੁਹਾਨੂੰ?
ਪਰਮਾ ਪਰੇ ਹੀ। ਮੈਨੂੰ ਪਿੰਦੇ ਨੇ, ਕਰਨ ਨੇ ਤੇ ਨਾਲ ਓਮਾ ਨੇ।
ਭਿੰਦਾ ਦਾ।
ਨਹੀਂ, ਮੁੰਡਿਆਂ ਨੇ ਕੁੱਟਿਆ ਤੁਹਾਨੂੰ?
ਆਹੋ, ਮੁੰਡਿਆਂ ਤੇ ਪਰ ਮੈਂ ਤਾਂ
ਹਾਂ, ਮੁੰਡਿਆਂ ਨੇ, ਭਤੀਜੇ ਨੇ ਕੁੱਟਿਆ।
ਇਹ ਵੀ ਨਹੀਂ ਦੇਖਿਆ ਕਿ ਲੇਡੀਜ਼ ਉੱਤੇ ਹੱਥ ਚੱਕਦੇ
ਉੱਧਰ ਸੀ।
ਆ ਮੇਰੇ ਮੂੰਹ ਤੇ ਦੇਖੋ ਚੰਡਾ ਮਾਰੀਆਂ ਕਰਨ ਨੇ ਮੇਰੇ ਮੂੰਹ ਤੇ ਸਾਰੇ।
ਪਏ ਆ? ਤੇ ਛੁਡਾਇਆ ਕਿਸੇ ਨੇ ਵੀ ਨਹੀਂ ਤੁਹਾਡੇ ਉੱਥੇ?
ਕੋਈ ਹੈ ਐਵੀਡੈਂਸ ਹੈ ਤੁਹਾਡੇ ਕੋਲ ਕੁਛ
ਮਹੱਲਾ ਪੈ ਗਿਆ
ਮਹੱਲਾ
ਇਦਾਂ ਦਾ?
ਸਾਰਾ, ਮਹੱਲਾ ਪਿਆ ਸਾਰਾ
ਪੈ ਗਿਆ ਸਾਰਾ,
ਨਹੀਂ ਨਹੀਂ, ਦੇਖੋ,
ਮਹੱਲਾ ਨਾਲ ਸਾਡੇ ਮਹੱਲਾ,
ਮਹੱਲਾ ਮੇਰੇ ਨਾਲ ਹੈ।
ਕੁੱਟਮਾਰ ਦਾ ਕੋਈ ਐਵੀਡੈਂਸ ਹੈ?
ਕਹਿੰਦੇ ਕਮਰੇ ਰਖਾਓ
ਤੁਸੀਂ ਇਦਾਂ ਇਲਜ਼ਾਮ ਲਾ ਰਹੇ ਹੋ।
ਉਹ ਤਾਂ ਕੈਮਰਾ ਦੇਖੋ ਤੁਸੀਂ, ਕੈਮਰੇ ਸਾਰੇ ਪਾਸੇ ਲੱਗੇ
ਕੈਮਰੇ
ਨਹੀਂ, ਚਲੋ ਉਹ ਤਾਂ ਪੁਲਿਸ ਨੇ
ਸਾਡੇ।
ਚਲੋ ਕੈਮਰਾ ਪੁਲਿਸ ਦੇਖੂਗੀ
ਦੇਖਣਾ।
ਹਾਂਜੀ
ਨਾ।
ਠੀਕ ਹੈ, ਕੋਈ ਇਦਾਂ ਹੂੰ ਕਿਉਂਕਿ ਲਾਈਵ ਚੱਲ ਰਿਹਾ ਨਾ, ਇਦਾਂ ਤੁਸੀਂ
ਹਾਂ, ਕੈਮਰੇ ਸਾਰੇ ਲੱਗੇ ਆ, ਤੁਸੀਂ ਦੇਖ ਸਕਦੇ ਹੋ।
ਹਾਂਜੀ ਹਾਂਜੀ, ਨਹੀਂ ਕੈਮਰੇ
ਹਾਂਜੀ ਹਾਂਜੀ, ਨਹੀਂ ਤੁਸੀਂ ਕੈਮਰੇ ਪੁਲਿਸ ਵੀ ਦੇਖ ਸਕਦੀ ਹੈ।
ਕੁੱਟਮਾਰ ਦਾ ਤੁਸੀਂ ਕਹਿ ਰਹੇ ਨਾ ਕਿ ਲੇਡੀ ਤੇ ਹੱਥ ਚੱਕਿਆ ਜਾਂ ਇਦਾਂ, ਪਤਾ ਕਿ ਉਹਦੇ ਵਿੱਚ ਪ੍ਰੂਫ ਵੀ ਦੇਣਾ ਪੈਣਾ ਆਪਾਂ ਨੂੰ।
ਨਹੀਂ ਪੇ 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 ਮਹੱਲਾ ਪਿਆ, ਮਹੱਲੇ ਨੂੰ ਪਤਾ ਵਾ, ਉਹ ਤਾਂ ਮਹੱਲਾ ਕਹਿੰਦੇ ਆਪਾਂ ਖੜੇ ਨਾਲ।
ਨਹੀਂ ਹੈ ਸਾਰੀ ਮਾਰਕੀਟ ਜੇ ਤੁਹਾਨੂੰ ਮਹੱਲਾ ਵੀ ਤੁਹਾਨੂੰ ਸਾਈਨ ਕਰਕੇ ਦੇਗਾ।
ਹੂੰ।
ਤੇ ਪੁਲਿਸ ਆਈ ਸੀ ਮੌਕੇ ਤੇ ਘਰ ਦੇ ਵਿੱਚ ਉੱਥੇ?
ਹਾਂਜੀ, ਪੁਲਿਸ ਵਾਲੇ ਆਏ ਸੀਗੇ।
ਕਿਹੜੇ ਥਾਣੇ ਤੋਂ ਆਏ ਸੀ?
ਉਹ ਆਏ ਉਹ ਆਹੀ ਕਹਿੰਦੇ ਕਹਿੰਦਾ ਤੁਸੀਂ ਆਪਣਾ ਤੁਸੀਂ ਅੰਮਾ ਕਰਾਓ, ਪਰ ਸਿਵਲ ਹਸਪਤਾਲ ਜਾਓ, ਪਰਚਾ ਕਰਾਓ ਤੁਸੀਂ ਆਪਣਾ, ਫਿਰ ਫਿਰ ਅਸੀਂ ਕਾਰਵਾਈ ਕਰਾਂਗੇ ਇਹਨਾਂ ਤੇ।
ਉਹਨਾਂ ਨੇ ਕਿਹਾ ਅਮਰ ਕਰੋ ਤੇ ਉਹਨਾਂ ਨੇ ਹੁਣ ਦੋ ਘੰਟੇ ਲਾਤਾ।
ਨਹੀਂ, ਉਹਨਾਂ ਨੇ ਕੰਪਲੇਂਟ ਮਤਲਬ ਤੁਸੀਂ ਕਹਿੰਦੇ ਮੈਡੀਕਲ ਵਗੈਰਾ ਪਹਿਲਾਂ ਕਰਵਾਇਆ ਆਪਣਾ?
ਅਸੀਂ ਕਰਾਂਗੇ ਆਪਾਂ।
ਨਹੀਂ, ਉਹਨਾਂ ਨੇ ਮਤਲਬ ਉਹ ਪਹਿਲਾਂ ਵੀ ਇੱਥੇ ਆਏ, ਤੁਸੀਂ ਕਹਿੰਦੇ ਇੱਥੇ ਆਏ, ਕੰਪਲੇਂਟ ਵਗੈਰਾ ਕਿਹਨੇ ਦਿੱਤੀ ਹੈ?
ਨਹੀਂ ਨਹੀਂ, ਉਹ ਨਹੀਂ ਆਏ, ਬਸ ਕੰਪਰੋਮਾਈਜ਼ ਹੋਇਆ ਸਾਡਾ ਬਸ ਵੀ ਉਸ
ਉਹਨਾਂ ਨੇ ਕਿ- ਉਹਨਾਂ ਨੂੰ ਹੁਣ
ਕੰਪਰੋਮਾਈਜ਼ ਕਦੋਂ ਹੋਇਆ ਸੀਗਾ?
ਉਹ ਦੁਪਹਿਰੇ
ਦੁਪਹਿਰੇ।
ਅੱਛਾ, ਅੱਜ ਦੁਪਹਿਰੇ ਕੰਪਰੋਮਾਈਜ਼ ਵੀ ਹੋ ਗਿਆ।
ਕੰਪਰੋਮਾਈਜ਼ ਵੀ ਸਵੇਰੇ ਤਾਂ ਗੱਲ, ਸਵੇਰੇ ਬਹਿ ਕੇ ਗੱਲ ਕਰਾਂਗੇ।
ਹਾਂ, ਕੱਲ ਦੀ ਗੱਲ ਹੋਈ ਤੇ ਕ- ਹਾਂ
ਮਨੋਜ ਨੰਨਾ ਕਹਿੰਦਾ ਕੋਈ ਨਹੀਂ, ਸਵੇਰੇ ਗੱਲ ਕਰ ਲਾਂਗੇ।
ਹੂੰ।
ਉਹ ਜਿਹੜੇ ਉਹਦੇ ਰਿਸ਼ਤੇਦਾਰ ਨੇ ਨਾ ਭਤੀਜੇ, ਉਹ ਪਏ ਆ ਕੇ ਮੈਨੂੰ ਉਹਦਾ ਰੋਵਰ ਮੈਂ ਰੋਲਾ ਖਤਮ ਸੀਗਾ।
ਅੱਛਾ ਜੀ।
ਉਹਦੇ ਭਤੀਜੇ ਜਿਹੜੇ ਤਿੰਨ ਜਾਂ ਪਿੰਦਾ ਕੇ ਤਿੰਨ ਮੁੰਡੇ ਜਿਹੜੇ ਨੇ, ਉਹ ਆਏ ਹੁਣੇ ਮੇਰੇ ਕੋਲ, ਉਹਨਾਂ ਨੇ ਕੁੱਟਮਾਰ ਕੀਤੀ ਹੈ,
ਹੂੰ ਮਤਲਬ ਉਹਨਾਂ ਵੱਲੋਂ ਕੁੱਟਮਾਰ ਕੀਤੀ ਗਈ।
ਹਾਂ,
ਠੀਕ ਹੈ।
ਪੀਤੀ ਹੈ ਚਾਹੇ ਮੇਰੇ ਕੋਲ ਉਹਨਾਂ ਨੇ ਨਸ਼ਾ ਕੀਤਾ ਸੀ।
ਹੂੰ।
ਉੱਥੇ ਹੀ ਸਿਵਲ ਹਸਪਤਾਲ ਮੀਡੀਆ ਆਈ ਹੈ।
ਮੈਂ ਹਲੇ ਕੰਮ ਤੋਂ ਗੁਲਾਬ ਕੋਲ ਪਤਾ ਹੈ।
ਤੁਸੀਂ ਤੁਸੀਂ ਪੁਲਿਸ ਨੂੰ ਕੀ ਕੰਪਲੇਂਟ ਦਿੱਤੀ ਹੁਣ?
ਹਾਂ
ਪੁਲਿਸ ਵਾਲੇ ਕਹਿੰਦੇ ਤੁਸੀਂ ਪਹਿਲਾਂ ਆਪਣਾ ਕਰਾ ਕੇ ਮਾਰਨ, ਫਿਰ ਆਪਾਂ ਸਾਡੇ ਕੋਲ ਆਪਾਂ ਜੋ ਬਣੇ ਕਰਾਂਗੇ ਕਾਰਵਾਈ,
ਹਾਂ, ਮੈਂ ਕਹਿ ਤਾ ਕਿ
ਕੀ ਲੱਗਦਾ ਕਿ ਤੁਹਾਨੂੰ ਜਿਹੜਾ ਇਨਸਾਫ ਹੈ ਮਿਲੇਗਾ?
ਉਹਨਾਂ ਨੇ ਕਿਹਾ। ਮੁਸ਼ਕਿਲ ਹੈ ਉਹਨਾਂ ਦੀ ਚੱਲਦੀ, ਉਹ ਉੱਥੇ ਕਿਤੇ ਸੁਣਨੀ ਸਵਾਦ ਨਹੀਂ। ਉਹ ਸਾਡੀ ਉਹਦਾ ਤੋਂ ਮਕਾਨ ਤੋੜਿਆ, ਉਹਦਾ ਨਹੀਂ ਸੁਣੀ ਸਾਡੀ ਉਹਨਾਂ ਨੇ। ਹੁਣ
ਕਾਹਦਾ ਮਕਾਨ ਤੋੜਿਆ ਤੁਹਾਡਾ?
ਮੇਰਾ ਮਕਾਨ ਕੋਠੇ ਦਾ ਪਿੱਛੇ।
ਕੋਠੇ ਦਾ ਉਹ ਮਕਾਨ
ਤੁਹਾਡਾ?
ਹਾਂ, ਦੋ ਸਾਲ ਪਹਿਲੇ ਮੇਰੇ ਇਹਦੇ ਵੀ ਮੀਡੀਆ ਆਈ ਸੀ,
ਸਮਾਨ ਤੋੜ ਕੇ ਅੰਦਰ ਵੜ ਗਿਆ ਸੀਗਾ ਵਰਮਾ, ਉਦੋਂ ਨਹੀਂ ਸੁਣੀ ਉਹਨਾਂ ਨੇ।
ਹੂੰ।
ਉਹਦਾ ਵੀ ਇਹਨਾਂ ਨੇ ਸਮ- ਮਕਾਨ ਟੁੱਟ ਤੋੜਿਆ
ਮਕਾਨ ਕਿਉਂ ਤੋੜਿਆ, ਕੀ ਵਜ੍ਹਾ ਕੀ ਸੀ?
ਕਿੰਨੇ ਤੋੜਿਆ ਮਕਾਨ ਤੁਹਾਡਾ ਜੀ?
ਨਹੀਂ, ਇਹਨਾਂ ਨੇ ਸਮਾਨ ਮੇਰਾ ਕੱਢ ਛੱਡਿਆ ਸੀਗਾ।
ਆਹੀ ਨੀਲਮ ਵਰਮਾ ਨੇ, ਨੀਲਮ ਗੋਗੀ ਨੇ ਤੇ ਵਰਮਾ ਨੇ,
ਨਹੀਂ, ਤੁਹਾਡਾ ਮਕਾਨ ਕਿੰਨੇ ਤੋੜਿਆ?
ਨੀਲਮ
ਅੱਛਾ ਜੀ।
ਉਹ ਵੀ ਨਿਬੇੜ ਲਈ ਆਪਾਂ
ਇਧਰੋਂ ਬੂਹਾ ਤੋੜ ਕੇ ਸਮਾਨ ਮੇਰਾ ਬਾਹਰ ਕੱਢਤਾ।
ਕਾਰਨ ਕੀ ਰਿਹਾ ਉਹਦਾ?
ਬਾਹਰ ਕਰਤਾ ਸੀ ਵੀ ਸਾਡੀ ਜਗ੍ਹਾ ਜਗ੍ਹਾ ਸਾਡੀ ਹੈ।
ਇਹ ਜਗ੍ਹਾ ਉਹਨਾਂ ਦੀ ਕਹਿੰਦੇ ਹਾਏ, ਮੇਰੇ ਸਹੁਰੇ ਦੀ ਜਗ੍ਹਾ ਹੈ, ਅੱਧਾ ਹਿੱਸਾ ਉਹਨਾਂ ਦਾ, ਅੱਧਾ ਹਿੱਸਾ ਮੇਰਾ।
ਅੱਛਾ ਜੀ। ਤਾਂ ਸਾਂਝਾ ਸਾਂਝਾ ਮਕਾਨ ਆ?
ਹਾਂ,
ਮਤਲਬ ਇਹ- ਅੱਛਾ,
ਹਾਂ, ਹਿੱਸੇ ਹੋਏ ਪਏ ਭਰਾਵਾਂ ਦੇ,
ਕਈ ਉਹਦਾ ਹਿੱਸਾ ਆਇਆ, ਕੰਧਾਂ ਹੋਈਆਂ ਵੀ ਆ,
ਇਸੇ ਹੋ ਗਏ। ਹੂੰ।
ਕੰਧਾਂ ਆਈਆਂ ਪਈਆਂ ਵਾ ਬਸ। ਆ ਵਾ ਥੱਲੜਾ ਕਮਰਾ ਉਹਦਾ, ਮੈਂ ਉੱਪਰਲੇ ਕਮਰਾ ਸਾਡੇ ਕੋਲ ਆ।
ਕੰਧਾਂ ਹੋਈਆਂ ਵੀ ਆ।
ਕੀ?
ਚਲੋ ਉਹ ਤਾਂ ਮੈਟਰ ਲੱਗ ਨਾ ਗੱਲ ਇਹਦੀ
ਨਹੀਂ, ਸਾਰੇ ਹੀ ਉਹ ਮੇਰੇ ਹੈਗੇ ਨੇ ਉਹ ਤਾਂ। ਹਾਂ,
ਹਾਂ, ਉਹ ਮੈਟਰ ਵੱਖਰਾ
ਮੋਮੈਂਟ
ਉਹ ਮੈਂ ਤਾਂ ਲੈ ਗਿਆ।
ਹੈਗਾ,
ਲੱਗ ਕਹਿ।
ਫਿਰ ਉਹਨਾਂ ਨੇ ਕਿਹਾ ਸੀ ਕਿ ਤੂੰ ਜਗ੍ਹਾ ਦਾ ਕੀ ਕਰਨਾ ਹੈ, ਕੀ ਲੈਣਾ ਹੈ ਕਿ ਨਹੀਂ ਦੇਣਾ ਹੈ, ਤੂੰ ਕੀ ਕਰਨਾ ਹੈਗਾ।
ਹੂੰ। ਹੂੰ।
ਮਤਲਬ ਜਿਹੜਾ ਲੜਾਈ ਝਗੜਾ ਸਟਾਰਟ ਹੋਇਆ ਜਗ੍ਹਾ ਦੀ ਗੱਲ ਤੋਂ ਹੋਇਆ ਉਹ।
ਹਾਂ, ਇਹ ਜਗ੍ਹਾ ਤੋਂ ਹੋ ਗਿਆ।
ਅੱਛਾ।
ਨਹੀਂ ਦੇਖੋ, ਇਹ ਤੁਸੀਂ ਹੁਣ ਆਪ ਸਵਾਲਾਂ 'ਚ ਰਹਿ ਰਹੇ ਹੋ ਤੇ ਇੱਕ ਪਾਸੇ ਕਹਿ ਰਹੇ ਹੋ ਕਿ ਸਾਨੂੰ
ਨਹੀਂ ਤੇ
ਕੀ ਮੰਗ ਕੀ ਤੁਹਾਡੀ, ਕੀ
ਆਪਾਂ ਵਿਆਹ ਤੇ ਨਹੀਂ ਬੁਲਾਇਆ,
ਵਿਆਹ ਤੇ
ਮੰਗ ਆ
ਵਿਆਹ ਤੇ ਨਹੀਂ ਬੁਲਾਇਆ ਤੇ ਤਾਂ ਉਹਨਾਂ ਨੇ ਖੁੰਦਕ
ਦੋਨੇ ਇਕੱਠੇ ਕੰਮ ਕਰ ਮੇਰੇ
ਹੁਣ ਤੁਹਾਡੀ?
ਕੱਢੀ ਹੈ।
ਮੰਗ ਕੀ ਹੈ ਜੀ?
ਭਾਜੀ, ਉਹਨਾਂ ਨੇ ਖੁੰਦਕ ਵੀ ਨਾਲ ਵੀ ਕੱਢਦੇ ਪਏ
ਉਹ ਪੁਰਾਣੀ ਗੱਲ ਖਤਮ ਹੋ
ਮੰਗ
ਨਾ।
ਗਈ ਹੈ।
ਕੀ ਆਪਣੇ ਖੁੰਦਕਾਂ
ਤੁਹਾਡੀ ਕੀ ਮੰਗ ਆ
ਹਾਂ,
ਕੱਢਦੇ ਪਏ ਆ।
ਮੈਡਮ?
ਉਹ ਹੀ ਕਰਦੇ ਪਏ ਆ,
ਕੀ ਮੰਗ ਆ ਤੁਹਾਡੀ?
ਜਦੋਂ ਫੈਸਲਾ ਹੋਇਆ ਨਾ, ਉਦੋਂ ਉਹਨਾਂ ਨੇ ਗੱਲ ਇਹ ਵੀ ਕੀਤੀ ਏ।
ਉਹ ਵੀ ਉਹ ਵੀ ਫੋਨ ਨੂੰ ਫਿਰਦਾ ਪਿਆ ਨਾ, ਪਰ ਬਣਦੀ ਨਹੀਂ ਪਈ ਗੱਲ ਕਿਸੇ ਪਾਸੇ।
ਹੂੰ।
ਉਹਨਾਂ ਦੀ ਜੋ-
ਸਰ, ਕੀ ਮੰਗ ਕੀ ਕਰਦੇ ਤੁਸੀਂ?
ਮੰਗ ਕੀ ਹੁਣ ਆਪਣੀ?
ਮੰਗ ਕੀ ਕਿ ਇਹਨਾਂ ਨੇ ਮੈਨੂੰ ਚੰਡਾ ਮਾਰੀਆਂ,
ਮੰਗ ਇਹੀ ਹੈ,
ਹੂੰ।
ਮੈਂ ਉਹਦੇ ਚੰਡਾ ਮਾਰਨੀ ਆ। ਗੱਲ
ਅੱਛਾ ਜੀ।
ਜਿਹੜਾ
ਖਤਮ ਹੈ ਜੀ।
ਮਤਲਬ ਤੁਸੀਂ
ਪਰਚਾ ਪਾਓ, ਜਿਹੜਾ ਪੈਂਦਾ ਵਾ
ਪਰਚਾ ਪਾਣਾ,
ਬਦਲਾ ਲੈਣਾ ਵਾ?
ਕਾਰਵਾਈ ਬਣਦੀ ਪਾਓ ਤਾਂ।
ਕਾਰਵਾਈ ਕਿਹੜੀ ਬਣਦੀ ਹੈ ਉਹ ਕਰਨ। ਮੈਂ ਆਪਣੇ ਬੱਚ- ਭਰਾ ਦੇ ਤੇ ਮੈਂ ਨਹੀਂ ਮੈਂ
ਨਹੀਂ, ਤੁਸੀਂ ਕਹਿ ਰਹੇ ਚਪੇੜਾ ਮਾਰੀ, ਚਪੇੜਾ ਮਾਰਨੀ, ਮਤਲਬ ਤੁਸੀਂ ਬਦਲਾ ਲੈਣਾ?
ਬਦਲੇ ਦੀ ਗੱਲ ਨਹੀਂ ਹੁੰਦੀ।
ਇੱਕ ਪਾਸੋਂ ਤੁਸੀਂ ਪੁਲਿਸ ਪੁਲਿਸ ਕੋ ਗੁਜ਼ਾਰਿਸ਼ ਕਰ ਰਹੇ ਹੋ ਕਿ ਸਾਡੀ ਕਾਰਵਾਈ ਹੋਵੇ, ਸਿਵਲ ਆਏ ਤੁਸੀਂ ਆਪਣਾ ਮੈਡੀਕਲ ਕਰਵਾਉਣ ਲਈ, ਤੁਸੀਂ ਕਹਿੰਦੇ ਚਪੇੜਾ ਬਦਲੇ ਚਪੇੜਾ ਮਾਰਨੀ ਆ।
ਪੁਲਿਸ ਕੁਛ ਕਰ ਹੀ ਨਹੀਂ ਰਹੀ, ਕੋਲ ਖੜੀ ਉਹਨਾਂ ਦੇ। ਪੁਲਿਸ ਕੁਛ ਕਰਦੀ ਨਹੀਂ ਪਈ, ਪੁਲਿਸ ਕੁਛ ਨਹੀਂ ਕਰਦੀ ਪਈ।
ਨਹੀਂ ਮੈਡਮ, ਦੇਖੋ, ਇੱਕ ਤਾਂ ਕਾਰਵਾਈ ਹੁੰਦੀ ਨਾ ਕਿ ਤੁਸੀਂ ਪੁਲਿਸ ਬੁਲਾਈ ਜਾਂ ਪੁਲਿਸ ਦੇ ਧਿਆਨ ਚ ਲਿਆਂਦਾ, ਫਿਰ ਜੇ
ਪੁਲਿਸ ਉੱਥੇ ਕਰਦੀ ਨਹੀਂ ਪਈ ਕੁਛ।
ਨਹੀਂ, ਅਸੀਂ ਤੇ ਉਹਨਾਂ ਦੇ ਪਰਚਾ ਪਵਾਵਾਂਗੇ,
ਤੁਸੀਂ ਪੁਲਿਸ ਦੇ ਧਿਆਨ ਚ ਮਾਮਲਾ ਲਿਆਂਦਾ, ਫਿਰ ਤੁਸੀਂ ਆਪ ਥੋੜੀ ਚਪੇੜਾ ਮਾਰੋਗੇ।
ਪਰਚਾ ਪਾਣਾ।
ਤੇ ਅਸੀਂ ਪਰਚਾ ਪਵਾਵਾਂਗੇ ਜਿਹੜਾ ਕੁੜੀ ਦਾ ਧਿਆਨ ਚੁੱਕਿਆ।
ਨਹੀਂ, ਜੇ ਹੁਣ ਤੁਸੀਂ ਸਿਵਲ ਹਸਪਤਾਲ ਆਏ ਹੋ ਤੇ ਕੀ ਕਹਿੰਦੇ ਕਿ ਦੋ ਘੰਟੇ ਰੁਕੋ?
ਹਾਂਜੀ, ਉਹ ਕਹਿੰਦੇ ਦੋ ਘੰਟੇ ਰੁਕਣ ਲੱਗਣੇ ਇੱਧਰ।
ਦੋ ਘੰਟੇ ਲੱਗੇ।
ਨਹੀਂ, ਕਾਹਦੇ ਦੋ ਘੰਟੇ ਰੁਕੋ ਕਹਿੰਦੇ?
ਪਤਾ ਨਹੀਂ, ਅਸੀਂ ਤਾਂ ਰੁਕ ਗਏ, ਕਹਿੰਦੇ ਦੋ ਘੰਟੇ ਰੁਕ, ਅਸੀਂ ਦੋ ਮਿੰਟ ਰੁਕ ਕੇ
ਮੈਂ ਤਾਂ ਆਪ ਨੀ ਸਮਝ ਆ ਰਹੀ ਕੀ ਕਹਿੰਦਾ। ਕਹਿੰਦਾ ਦੋ ਘੰਟੇ ਰੁਕਣਾ ਪੈਣਾ ਤੁਹਾਨੂੰ, ਅੰਦਰ ਹੈ ਵੀ ਨਹੀਂ ਕੋਈ।
ਠੀਕ ਹੈ।
ਸੋ ਦੋਸਤੋ, ਇਹ ਪਰਿਵਾਰ ਜਿਹੜਾ ਖੜਾ ਦੇਖ ਸਕਦੇ ਹੋ ਇਸ ਵੇਲੇ ਗੋਪਾਲ ਨਗਰ ਤੋਂ ਆਇਆ ਔਰ jalandhar ਦੇ ਗੋਪਾਲ ਨਗਰ ਦੇ ਵਿੱਚ ਲੜਾਈ ਝਗੜਾ ਜਿਹੜਾ ਹੋਇਆ, ਤੁਹਾਨੂੰ ਦੱਸ ਦਈਏ ਕਿ ਜਿਹੜਾ
ਸੋ ਦੇਖ ਸਕਦੇ ਹੋ ਕੁੱਟਮਾਰ ਹੋਈ ਹੈ।
ਝਗੜਾ ਹੋਇਆ ਸਾਰਾ।
ਵਿਆਹ ਦੇ ਮਿਲਣੀਆਂ ਨੂੰ ਲੈ ਕੇ ਜਿਹੜਾ ਵਿਵਾਦ ਹੋਇਆ ਸਾਰਾ, ਉੱਥੇ ਹੀ ਜਿਹੜਾ ਮੈਡੀਕਲ ਕਰਵਾਉਣ ਦੇ ਲਈ ਆਪਣਾ ਇਹ ਤਸਵੀਰਾਂ ਤੁਹਾਨੂੰ ਜਿਹੜੀਆਂ ਸਾਂਝੀਆਂ ਕਰ ਰਹੇ ਆ।
ਮਿਲਣੀਆਂ ਤਾਂ
ਸੋ ਦੱਸਿਆ ਜਾ ਰਿਹਾ ਕਿ ਇਹਨਾਂ ਦੇ ਨਾਲ ਜਿਹੜਾ ਲੜਾਈ ਝਗੜਾ ਹੋਣ ਤੋਂ ਬਾਅਦ ਹੁਣ ਜਿਹੜਾ ਆਪਣਾ ਮੈਡੀਕਲ ਕਰਵਾਉਣ ਲਈ ਸਿਵਲ ਪਹੁੰਚੇ ਨੇ ਔਰ ਪੁਲਿਸ ਪ੍ਰਸ਼ਾਸਨ ਨੂੰ ਜਿਹੜੀ ਕੰਪਲੇਂਟ ਹੈ ਇਹਨਾਂ ਵੱਲੋਂ ਜਿਹੜੀ ਦਰਜ ਕਰਵਾਈ ਗਈ ਹੈ।
ਮਿਲਣੀਆਂ ਨਹੀਂ।
ਇਹਨਾਂ ਦੇ ਦੱਸਣ ਮੁਤਾਬਕ ਜਿਹੜੀ ਪੁਲਿਸ ਮੁਲਾਜ਼ਮ ਜਿਹੜੀ ਕੰਪਲੇਂਟ ਹੈ ਉਹ ਦੂਜੀ ਪਾਰਟੀ ਨੇ ਪਹਿਲਾਂ ਦਿੱਤੀ ਹੈ। ਸੋ ਇਹਨਾਂ ਵੱਲੋਂ ਵੀ ਜਿਹੜੀ ਕੰਪਲੇਂਟ ਹੈ ਦਰਜ ਕਰਵਾਤੀ ਗਈ ਹੈ। ਸੋ ਇੱਕ ਧਿਰ ਜਿਹੜੀ ਹੈ ਇਸ ਵੇਲੇ ਆਈ ਹੈ।
ਵੀ ਇਹ ਦੇਖੋ ਜਾ ਕੇ ਵੀਰ ਤੇ ਕੀ ਹਾਲ ਜਿਵੇਂ ਚੋਰੀ ਠੱਗੀ ਕੀਤੀ। ਉਹ ਤੇ ਵਿਚਾਰੀ ਚੰਗੀ ਸੀ, ਦੇਖੋ ਅੱਜ ਖੜੀ ਹੈ ਵਿਚਾਰੀ।
ਹੂੰ। ਦੇਖੋ ਨਾ, ਤੁਸੀਂ ਵੀ ਮਹੱਲਾ ਹੋ, ਤੁਸੀਂ ਇੱਕ।
ਮਹੱਲਾ ਨਹੀਂ, ਮੈਂ ਤਾਂ ਬ੍ਰਦਰ ਆ।
ਭਾਈ ਆਪਾਂ ਮਹੱਲੇਦਾਰ ਆ, ਭਾਈ ਬ੍ਰਦਰ ਆ, ਭਾਈ ਬਾਅਦ ਚੋਂ ਆਏ ਆ।
ਅੱਛਾ ਜੀ। ਹੂੰ। ਹੂੰ।
ਜਿੱਦਾਂ ਇਦਾਂ ਕਿਸੇ ਨੂੰ ਪਤਾ ਲੱਗੀ ਗਈ ਗੱਲ ਭਾਈ, ਬਸ ਉਹ ਵਿਆਹ ਕੀਤਾ, ਉਹਨਾਂ ਨੂੰ ਬਰਦਾਸ਼ਤ ਨਹੀਂ ਹੋ ਰਿਹਾ।
ਭਾਜੀ, ਗੱਲ ਕੀ ਹੈ ਸਾਰੀ ਇਹ?
ਹੂੰ।
ਹੂੰ।
ਹੁਣ ਕਦੀ ਬਹਾਨੇ ਲਾਉਂਦੇ ਆ ਕਿ ਅਸੀਂ ਖਰਚਾ ਕੀਤਾ ਵਿਆਹ ਦਾ, ਮਹੱਲੇ 'ਚ ਕਿਸੇ ਨੂੰ ਕਹਿੰਦੇ, ਕਦੀ ਕਹਿੰਦੇ ਸਾਡੀਆਂ ਮਿਲਣੀਆਂ ਨਹੀਂ
ਹੂੰ।
ਉਹ ਯਾਰ ਸਾਡੀ ਸਾਡੀ ਕੁੜੀ ਨੂੰ ਕਹਿੰਦੀ ਮੰਗਤਾ, ਆਪਾਂ ਮੰਗਤਾ ਨਹੀਂ ਬਣਾਉਣਾ ਆਪਾਂ
ਕਰਾਈਆਂ।
ਨਹੀਂ, ਇਹਨਾਂ ਦੀ
ਕੁੜੀ।
ਹੂੰ।
ਬੇਟੀ ਦੀ marriage ਤੁਹਾਡੀ, ਮਤਲਬ ਤੁਹਾਡੀ ਭਾਂਜੀ ਦੀ marriage ਹੋਈ ਹੈ?
ਹਾਂ, ਸਾਡੀ ਭਾਂਜੀ ਦੀ marriage ਹੋਈ ਹੈ।
ਹੂੰ।
ਇਹ ਕਹਿੰਦੀ ਸੀ ਮੰਗਤੇ, ਕਹਿੰਦੀ ਮੰਗਤੇ ਮੰਗ ਕੇ ਲਿਆ ਸੀ, ਕਿਸੇ ਕੋਲ ਮੰਗ ਥੋੜੀ, ਸਾਰਾ ਮਹੱਲਾ ਗਵਾਹ ਵਾ।
ਠੀਕ ਹੈ। ਹੂੰ।
ਇਹਨਾਂ ਨੂੰ ਕੀ ਲੋੜ ਹੈ ਕਹਿੰਦੀ ਇੰਨੀ ਗੱਲ, ਇਹ ਗੱਲ ਤਾਂ
ਹੂੰ।
ਨਹੀਂ, ਇਹਦੇ ਪਿੱਛੇ ਕਾਰਨ ਕੀ ਭਾਜੀ, ਕਿਉਂ?
ਪੁਲਿਸ ਕਾਰਨ ਕੀ ਹੈ ਭਾਈ, ਉਹਦਾ ਘਰ ਵਾਲਾ ਸਿਰ ਤੇ ਨਹੀਂ, ਉਹ ਆਪਣਾ ਕਮਾਉਂਦੀ, ਆਪਣਾ ਖਾਂਦੀ।
ਹੂੰ।
ਵਿਆਹ ਨੇ ਵਧੀਆ ਕੀਤਾ ਕੁੜੀ ਦਾ, ਜਿੱਦਾਂ ਰੀਜਨ ਪੂਰੀ ਕੀਤੀ।